ਹਾਂਜੀ ਪੰਚ ਸਾਹਿਬ, 21 ਤਰੀਕ ਨੂੰ ਯੋਗਾ ਡੇ ਆ ਰਿਹਾ, ਪਰੰਤੂ ਨਗਰ ਕੌਂਸਲ ਵੱਲੋਂ ਖਬਰ ਲੱਗਣ ਦੇ ਬਾਵਜੂਦ ਵੀ ਅਜੇ ਤੱਕ ਪਾਰਕ ਦੀ ਪੂਰੀ ਤਰ੍ਹਾਂ ਸਫਾਈ ਨਹੀਂ ਕਰਵਾਈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਗਰ ਕੌਂਸਲ ਨੂੰ?
ਸਭ ਤੋਂ ਪਹਿਲਾਂ ਮੈਂ 21 ਤਰੀਕ ਨੂੰ ਆ ਰਿਹਾ ਯੋਗਾ ਡੇ ਤੇ Clean and Green Club Park ਵੱਲੋਂ ਸਭ ਨੂੰ ਵਧਾਈਆਂ ਦਿੰਦਾ ਤੇ ਨਾਲ ਨਾਲ ਮੈਂ ਬੇਨਤੀ ਵੀ ਕਰਦਾ ਕਿ ਉਸ ਦਿਨ ਰੱਖੇ ਗਏ ਪ੍ਰੋਗਰਾਮ ਵਿੱਚ ਸਾਰੇ ਸ਼ਹਿਰ ਵਾਸੀ ਸ਼ਮੂਲੀਅਤ ਕਰਨ ਆਪਣੀ। ਤੇ ਜਿੱਥੇ ਤੱਕ ਉਹ ਪਾਰਕ ਨੂੰ ਸਾਫ਼ ਸਫਾਈ ਦਾ ਹੈ, ਇਹ ਪਿਛਲੇ ਕਾਫੀ ਸਮੇਂ ਤੋਂ ਥੋੜ੍ਹਾ ਜਿਹਾ ਗੜਬੜ ਹੋ ਰਹੀ ਹੈ, ਕਿਉਂਕਿ ਇਹ ਤਾਂ ਐਜੀਟੇਸ਼ਨ ਕਰਕੇ ਵੀ ਥੋੜ੍ਹਾ ਜਿਹਾ, ਟਾਵਰ ਐਜੀਟੇਸ਼ਨ ਕਰਕੇ ਵੀ ਥੋੜ੍ਹਾ ਜਿਹਾ ਡਿਸਟਰਬੈਂਸ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਫ਼ ਸਫਾਈ ਦਾ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਪੱਤਰਕਾਰਾਂ ਰਾਹੀਂ, ਭਾਈ ਰਾਹੀਂ, ਪਰ ਉਹਦੇ ਅਸਰ ਨਾਲ ਉਹਨਾਂ ਨੇ, ਮਿਊਨਿਸਪਲ ਕਮੇਟੀ ਸਮਾਣਾ ਨੇ ਜਿਹੜਾ ਹੈਗਾ ਸਫਾਈ ਕਰਾਈ ਹੈ, ਕਾਫੀ ਹੱਦ ਤੱਕ ਹੋ ਗਈ ਹੈ, ਪਰ ਫਿਰ ਵੀ ਇਸ ਦੇ ਬਾਵਜੂਦ ਵੀ ਥੋੜ੍ਹਾ ਜਿਹਾ ਕੰਮ ਹੋਣ ਵਾਲਾ ਹੈ। ਤੇ ਅਸੀਂ ਪਾਰਕ ਵੱਲੋਂ ਬੇਨਤੀ ਕਰਦਾ ਸਾਰੇ ਵੱਲੋਂ ਕਿ ਇੱਕ ਵਾਰੀ ਜਿਹੜੀ ਹੈਗੀ ਹੈ ਫਾਈਨਲ ਟੱਚ, ਢੇਰੀਆਂ ਪਈਆਂ ਤੇ ਜਾਂ ਹੋਰ ਹੈਗਾ, ਇੱਕ ਪੱਕਾ ਤੌਰ ਤੇ ਬੰਦਾ ਸਾਡੇ ਲਾਉਣ, ਜਿਹੜਾ ਕਿ ਜਿਹੜਾ ਰਹਿੰਦੇ ਖੁੰਹਦੇ ਕੰਮ ਆ ਜਿਹੜੇ ਹੈਗੇ ਪੂਰੇ ਕਰ ਸਕੇ। ਅਸੀਂ ਨਗਰ ਕੌਂਸਲ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਕਹਿਣ ਤੇ ਜਿਹੜਾ ਹੈਗਾ ਸਫਾਈ ਦਾ ਕੰਮ ਕਾਫੀ ਹੱਦ ਤੱਕ 90% ਕਰਾਤਾ ਹੈ। ਤੇ ਬਾਕੀ ਵੀ ਆਸ ਕਰਦੇ ਹਾਂ ਕਿ ਉਹ ਸਾਡੇ ਯੋਗਾ ਡੇ ਤੋਂ ਪਹਿਲਾਂ ਪਹਿਲਾਂ ਸਾਫ਼ ਕਰਾਉਣਗੇ ਤੇ ਇੱਕ ਪੱਕੇ ਤੌਰ ਤੇ ਬੰਦੇ ਦੀ ਇੱਥੇ ਡਿਊਟੀ ਲਾਉਣਗੇ ਜਿਹੜਾ ਰੋਜ਼ ਸਾਫ਼ ਸਫਾਈ ਕਰੇ।
Thank you.